ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਮਿੱਤਰੋ ਅੱਜ ਜੋ ਹੈ ਤੁਹਾਨੂੰ ਵੱਡੀ ਅਪਡੇਟ ਦੇਣਾ ਚਾਹੁੰਦੇ ਆ। Major League ਦਾ ਟੂਰਨਾਮੈਂਟ ਆ ਗਿਆ, ਪਰਸੋਂ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ। Major League ਸੰਦੀਪ ਬਾਈ ਦੀ ਫੈਡਰੇਸ਼ਨ, ਉਸ ਨੰਗਲਾਂ ਵਾਲੇ ਦੀ ਫੈਡਰੇਸ਼ਨ ਦੇ ਮੈਚ ਆ ਗਏ ਆ, ਜਿਹਨੇ Kabaddi ਨੂੰ ਕਿਸ ਲੈਵਲ ਤੱਕ ਪਹੁੰਚਾਇਆ ਮੈਨੂੰ ਦੱਸਣ ਦੀ ਲੋੜ ਨਹੀਂ, ਸਾਰੇ ਜਾਣਦੇ ਆ ਨੰਗਲਾਂ ਵਾਲੇ ਸੰਦੀਪ ਨੂੰ। ਉਹਦੇ ਜੋ ਹੈ ਮੈਚਾਂ ਦੀ ਸ਼ੁਰੂਆਤ ਹੋਣ ਜਾ ਰਹੀ ਆ, ਉਹਦੀ ਫੈਡਰੇਸ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਆ। ਪਰਸੋਂ ਪਹਿਲਾ ਟੂਰਨਾਮੈਂਟ ਆ, ਉਸ ਦੇ ਬਾਰੇ ਦੱਸਾਂਗੇ। ਨਵੇਂ ਆਏ ਆ ਜਿਹੜੇ ਭਰਾ, ਇੱਕ ਸਬਸਕ੍ਰਾਈਬ ਦਾ ਬਟਨ ਹੁੰਦਾ ਜ਼ਰੂਰ ਕਰ ਲਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਖਿਡਾਰੀ ਉਹ ਖੇਡਣੇ ਆ ਜਿਨ੍ਹਾਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ, ਉਹ ਸਾਰੇ ਖਿਡਾਰੀ ਇਸ ਫੈਡਰੇਸ਼ਨ ਦੇ ਵਿੱਚ ਹਿੱਸਾ ਲੈਣਗੇ। ਮੇਰੇ ਖਿਆਲ ਨਾਲ ਜੋ ਹੈ ਸਾਰੀ ਟੌਪ ਦੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ, ਹੋਰ ਵੀ ਖਿਡਾਰੀ ਐਡ ਹੋ ਜਾਣਗੇ, ਪਰ ਜੋ ਕਲੀਅਰ ਆ ਪੂਰੇ ਉਹੀ ਦੱਸਾਂਗੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਟੂਰਨਾਮੈਂਟ ਮੁਹਿੰਮ ਨਕੋਦਰ ਦੇ ਵਿੱਚ ਮੇਰੇ ਵੀਰੋ ਪਰਸੋਂ ਜੋ ਹੈ Major League ਦਾ ਟੂਰਨਾਮੈਂਟ ਪੰਦਰਾਂ ਜਨਵਰੀ ਦੇ ਦਿਨ ਪਹਿਲਾ Kabaddi Cup major League ਦਾ ਹੋਵੇਗਾ ਨਕੋਦਰ ਜਲੰਧਰ ਜ਼ਿਲ੍ਹੇ ਦੇ ਵਿੱਚ। ਢਾਈ ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ, ਬੈਸਟ ਰੇਡਰ ਤੇ ਜਾਫੀ ਨੂੰ ਵੀ ਲੱਖ ਲੱਖ ਜੋ ਹੈ ਦਿੱਤਾ ਜਾਵੇਗਾ, ਜੋ ਫਾਈਨਲ ਮੈਚ ਦੇ ਬੈਸਟ ਰੇਡਰ ਤੇ ਜਾਫੀ ਹੋਣਗੇ। ਇੱਕ ਗੱਲ ਪੱਕੀ ਆ, ਸੰਦੀਪ ਬਾਈ ਦੀ ਫੈਡਰੇਸ਼ਨ ਨੇ ਖਿਡਾਰੀਆਂ ਲਈ ਇਨਾਮ ਜ਼ਿਆਦਾ ਕਰਤੇ, ਜਿੱਥੇ ਨਾਰਥ 'ਚ ਡੇਢ ਇੱਕ ਲੱਖ ਹੁੰਦਾ ਸੀ, ਦੁੱਗਣਾ ਕਰਤਾ ਇਨਾਮ ਵੀ ਖਿਡਾਰੀਆਂ ਨੂੰ, ਹੁਣ ਪਾਰਟੀਸਪੇਟ ਵੀ ਵਧੀਆ ਆ ਜਾਂਦਾ। ਤੇ ਬਾਕੀ ਜੋ ਹੈ ਇੱਕ ਗੱਲ ਤੁਹਾਨੂੰ ਟੀਮਾਂ ਬਾਰੇ ਵੀ ਹੁਣ ਜ਼ਰੂਰ ਦੱਸ ਦਿੰਨੇ ਆ। Shahkot Gurdaspur Lions, Bay of Plenty New Zealand the team, N R I Nakodar the team, ਇਹ ਜੋ ਹੈ ਪੱਕੀਆਂ ਟੀਮਾਂ ਇੱਥੇ ਜੋ ਹੈ ਖੇਡਣਗੀਆਂ, ਵੱਡੀਆਂ ਟੀਮਾਂ ਜੋ ਇਹ ਜੋ ਹੈ ਪੱਕੀਆਂ ਹੀ ਟੀਮਾਂ ਪਹੁੰਚ ਰਹੀਆਂ। ਹਰਿਆਣੇ ਵਾਲਾ ਸ਼ੀਲੂ ਵੀ Major League 'ਚ ਖੇਡਣ ਲੱਗ ਜੂ, ਇਸ Kabaddi Cup ਤੇ ਮੇਰੇ ਖਿਆਲ ਨਾਲ ਨਹੀਂ ਖੇਡਣਾ, ਡਾਕਟਰ ਨੇ ਕਿਹਾ ਹੋਇਆ ਸੱਟ ਲੱਗਣ ਦੇ ਕਾਰਨ। ਬਾਕੀ ਪਾਲੇ ਦੁੱਲੇ ਵਰਗਿਆਂ ਦੀ ਸਰਹਾਲਾ ਰਣੀਆਂ ਦੀ ਟੀਮ ਜੋ ਹੈ ਨਹੀਂ ਹੈਗੀ, ਉਹ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ, ਉਹ ਟੀਮ ਜੋ ਹੈ ਇਸ ਫੈਡਰੇਸ਼ਨ ਦੇ ਵਿੱਚ ਨਹੀਂ ਹੈਗੀ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ, ਵੱਡੀ ਜੋ ਹੈ ਜਾਣਕਾਰੀ ਦੇਣੀ ਸੀਗੀ। ਖਿਡਾਰੀ ਸਾਰੀ ਪਹੁੰਚ ਜਾਣੇ ਆ ਸੰਦੀਪ ਬਾਈ ਦੇ ਕੱਪ ਤੇ ਵੀ ਮੇਰੇ ਵੀਰੋ ਵੱਡੀਆਂ ਰੌਣਕਾਂ ਲੱਗਣਗੀਆਂ, ਉਹ ਵੀ ਫਰਵਰੀ ਦੇ ਵਿੱਚ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।